ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਤਰੀਕ ਹੈਗੀ ਹੈ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਟ੍ਰੇਡ ਐਨਾਲਿਸਿਸ ਦੇ ਵਿੱਚ। ਇਸ ਵੀਡੀਓ 'ਚ ਆਪਾਂ ਡਿਸਕਸ ਕਰਾਂਗੇ ਆਪਣੇ ਅੱਜ ਦੇ ਟ੍ਰੇਡ ਬਾਰੇ ਕਿ ਕੀ ਆਪਣਾ ਐਂਟਰੀ ਪੁਆਇੰਟ ਸੀਗਾ, ਕੀ ਆਪਣਾ Stop Loss ਸੀਗਾ, ਕੀ ਆਪਣਾ Profit ਹੋਇਆ ਜਾਂ ਲਾਸ ਹੋਇਆ, ਉਹ ਸਾਰੀਆਂ ਚੀਜ਼ਾਂ ਆਪਾਂ ਡਿਸਕਸ ਕਰਾਂਗੇ। ਤਾਂ ਚਲੋ ਆਜੋ ਫਿਰ ਆਪਾਂ ਚੱਲਦੇ ਹਾਂ ਚਾਰਟ ਦੇ ਉੱਤੇ। ਤੇ ਅੱਜ ਦੇ ਆਪਾਂ ਜੇਕਰ ਟ੍ਰੇਡ ਬਾਰੇ ਦੇਖੀਏ, ਅੱਜ ਮੇਰਾ ਜਿਹੜਾ ਟ੍ਰੇਡ ਆ ਉਹ ਨਿਫਟੀ ਦੇ ਵਿੱਚ ਨਹੀਂ, ਬੈਂਕ ਨਿਫਟੀ 'ਚ ਹੋਇਆ। ਉਹਦੀ ਵਜ੍ਹਾ ਇਹ ਸੀ ਕਿਉਂਕਿ ਨਿਫਟੀ ਦੇ ਵਿੱਚ ਮੇਰਾ ਕੋਈ ਵੀ ਸੈਟਅਪ ਨਹੀਂ ਬਣਿਆ ਸੀ ਤੇ ਨਾ ਹੀ ਮੈਨੂੰ ਉਹਦੇ 'ਚ ਕੋਈ ਡਾਇਰੈਕਸ਼ਨ ਕਲੀਅਰ ਦਿਖ ਰਹੀ ਸੀ ਕਿ ਨਿਫਟੀ ਕਿਸ ਪਾਸੇ ਨੂੰ ਜਾ ਸਕਦੀ। ਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਨਿਫਟੀ ਅੱਜ ਰਹੀ ਵੀ ਸਾਈਡਵੇਜ਼। ਇਹਦੀ ਵਜ੍ਹਾ ਇਹ ਸੀ ਕਿਉਂ ਮੈਨੂੰ ਕਲੀਅਰ ਨਹੀਂ ਸੀਗਾ, ਕਿਉਂਕਿ ਨਿਫਟੀ ਦੀ ਜਿਹੜੀ ਕੱਲ੍ਹ ਵਾਲੀ ਕੈਂਡਲ ਸੀ ਉਹਨੇ ਕਿਤੋਂ ਵੀ ਕੋਈ ਮਤਲਬ ਕਿ ਆਪਾਂ ਕਹਿ ਦਈਏ ਰਿਜੈਕਸ਼ਨ ਨਹੀਂ ਲਈ ਸੀਗੀ ਜਾਂ ਕੋਈ ਐਕਸੈਪਟੈਂਸ ਨਹੀਂ ਸੀਗੀ। ਸਿਰਫ ਨਿਫਟੀ ਥੱਲੇ ਤੋਂ ਆ ਰਹੀ ਸੀਗੀ, ਇਹਦਾ ਉੱਪਰਲਾ ਇਹਨੇ ਰਿਜੈਕਸ਼ਨ ਕਿੱਥੋਂ ਲਈ, ਕੀ ਵਜ੍ਹਾ ਕਰਕੇ ਲਈ, ਉਹਦਾ ਆਪਾਂ ਨੂੰ ਕੁਝ ਨਹੀਂ ਪਤਾ ਸੀ। ਤੇ ਇਸ ਕਰਕੇ ਆਪਾਂ ਕਹਿ ਨਹੀਂ ਸਕਦੇ ਸੀ ਕਿ ਨਿਫਟੀ ਅੱਜ ਕਿੱਧਰ ਨੂੰ ਜਾ ਸਕਦੀ ਹੈ। ਇਹ ਕੱਲ੍ਹ ਵਾਲੀ ਡੋਜੀ ਕੈਂਡਲ ਦਾ ਹਾਈ ਵੀ ਬ੍ਰੇਕ ਕਰ ਸਕਦੀ ਸੀ, ਕੱਲ੍ਹ ਵਾਲੀ ਡੋਜੀ ਕੈਂਡਲ ਦਾ ਲੋ ਵੀ ਬ੍ਰੇਕ ਕਰ ਸਕਦੀ ਸੀ। ਸੋ ਜਦੋਂ ਆਪਾਂ ਨੂੰ ਕਲੀਅਰ ਨਾ ਹੋਵੇ ਤਾਂ ਆਪਾਂ ਉਸ ਐਸੈਟ ਦੇ ਵਿੱਚ ਆਪਾਂ ਟ੍ਰੇਡ ਨਹੀਂ ਕਰਨਾ ਪਸੰਦ ਕਰਦੇ। ਤਾਂ ਹੁਣ ਆਪਾਂ ਬੈਂਕ ਨਿਫਟੀ 'ਚ ਜੇਕਰ ਦੇਖੀਏ, ਬੈਂਕ ਨਿਫਟੀ 'ਚ ਆਪਾਂ ਨੂੰ ਡਾਇਰੈਕਸ਼ਨ ਕਲੀਅਰ ਸੀਗੀ। ਉਹਦੀ ਵਜ੍ਹਾ ਇਹ ਹੈ ਕਿਉਂਕਿ ਦੇਖ ਸਕਦੇ ਹੋ ਤੁਸੀਂ ਬੈਂਕ ਨਿਫਟੀ ਨੇ ਇਸ ਤੋਂ ਪਹਿਲਾਂ ਜਦੋਂ ਗੈਪ ਡਾਊਨ ਹੋਈ ਹੈ ਬਹੁਤ ਜ਼ਿਆਦਾ, ਜਿਸ ਦਿਨ ਮਾਰਕੀਟ ਮਤਲਬ ਦੋ ਹਜ਼ਾਰ ਪਲੱਸ ਗੈਪ ਡਾਊਨ ਸੀਗੀ ਬੈਂਕ ਨਿਫਟੀ ਉਸ ਦਿਨ, ਜੇਕਰ ਆਪਾਂ ਦੇਖੀਏ ਉਸ ਤੋਂ ਪਹਿਲਾਂ ਬੈਂਕ ਨਿਫਟੀ ਨੇ ਇੱਕ ਡੇਲੀ ਟਾਈਮ ਫਰੇਮ ਦੇ ਉੱਪਰ ਇੱਕ ਡਬਲਯੂ ਪੈਟਰਨ ਬਣਾਇਆ ਤੇ ਉਸ ਤੋਂ ਬਾਅਦ ਇਹਨੇ ਥੱਲੇ ਓਪਨਿੰਗ ਦਿੱਤੀ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਨੈਕ ਲਾਈਨ ਆ ਜਿਹੜੀ ਇਹਨੇ ਬੈਂਕ ਨਿਫਟੀ ਨੇ ਬ੍ਰੇਕ ਕੀਤਾ ਸੀਗਾ। ਉਸ ਤੋਂ ਬਾਅਦ ਬੈਂਕ ਨਿਫਟੀ ਦੁਬਾਰਾ ਉਸ ਲੈਵਲ ਨੂੰ ਟੈਸਟ ਕਰਨ ਗਈ। ਜਿਵੇਂ ਕਿ ਸਾਰੇ ਜਾਣਦੇ ਆ ਕਿ ਜੇਕਰ ਮਾਰਕੀਟ ਕਿਸੇ ਵੀ ਲੈਵਲ ਨੂੰ ਬ੍ਰੇਕ ਕਰਦੀ ਆ ਤਾਂ ਇੱਕ ਵਾਰ ਦੁਬਾਰਾ ਉਸ ਨੂੰ ਟੈਸਟ ਕਰਨ ਜ਼ਰੂਰ ਜਾਂਦੀ ਹੈ। ਤੇ ਇਹੀ ਬੈਂਕ ਨਿਫਟੀ ਦੇ ਵਿੱਚ ਹੋਇਆਗਾ। ਬੈਂਕ ਨਿਫਟੀ ਦੁਬਾਰਾ ਉਸ ਲੈਵਲ ਨੂੰ ਟੈਸਟ ਕਰਨ ਗਈ ਹੈ। ਉਸ ਇਹ ਮੈਨੂੰ ਉਮੀਦ ਸੀਗੀ ਕਿ ਬੈਂਕ ਨਿਫਟੀ ਇਹਨੂੰ ਟੈਸਟ ਕਰਨ ਜਾਏਗੀ ਤੇ ਜਦੋਂ ਹੀ ਉੱਥੋਂ ਰਿਜੈਕਸ਼ਨ ਲਏਗੀ ਤਾਂ ਮੈਨੂੰ ਕਲੀਅਰ ਲੱਗ ਰਿਹਾ ਸੀਗਾ ਕਿ ਥੱਲੇ ਆ ਸਕਦੀ ਹੈ। ਤਾਂ ਉਹੀ ਦੇਖਿਆ ਵੀ ਕੱਲ੍ਹ ਇਹਨੇ ਰਿਜੈਕਸ਼ਨ ਲਈ ਤੇ ਅੱਜ ਮੈਨੂੰ ਉਮੀਦ ਸੀਗੀ ਕਿ ਜਿਹੜਾ ਇਹਨੇ ਕੱਲ੍ਹ ਡੋਜੀ ਕੈਂਡਲ ਬਣਾਈ ਆ ਉਹਦੇ ਇਹ ਥੱਲੇ ਵਾਲੇ ਪਾਰਟ ਨੂੰ, ਮਤਲਬ ਕਿ ਜੋ ਲੋਅਰ ਪਾਰਟ ਸੀਗਾ ਉਹਦਾ, ਉਹਨੂੰ ਇਹ ਟੈਸਟ ਕਰਨ ਜਾ ਸਕਦੀ ਹੈ ਦੁਬਾਰਾ, ਤੇ ਉਹੀ ਮੇਰਾ ਇੱਕ ਟ੍ਰੇਡ ਬਣ ਸਕਦਾ ਸੀਗਾ। ਜੇਕਰ ਆਪਾਂ ਆਪਣੀ ਐਂਟਰੀ ਦੀ ਗੱਲ ਕਰੀਏ ਕਿ ਆਪਣੀ ਐਂਟਰੀ ਅੱਜ ਕਿੱਥੇ ਹੋਈ ਸੀਗੀ, ਤਾਂ ਮੈਂ ਤੁਹਾਨੂੰ ਜੇਕਰ ਆਪਾਂ ਦਿਖਾਵਾਂ, ਮੈਂ ਪਹਿਲੀ ਕੈਂਡਲ ਆਪਾਂ ਦੇਖੀਏ ਜੇਕਰ ਅੱਜ ਦੀ, ਤਾਂ ਪਹਿਲੀ ਕੈਂਡਲ ਇੱਕ ਰੈੱਡ ਕੈਂਡਲ ਸੀਗੀ ਜੋ ਕਿ ਕਾਫੀ ਇੱਕ ਹੈਲਥੀ ਰੈਂਡਲ ਰੈੱਡ ਕੈਂਡਲ ਕਹਿ ਸਕਦੇ ਹਾਂ ਆਪਾਂ। ਉਸ ਤੋਂ ਬਾਅਦ ਇੱਕ ਗ੍ਰੀਨ ਕੈਂਡਲ ਹੋਈ ਤੇ ਜਦੋਂ ਹੀ ਰੈੱਡ ਕੈਂਡਲ ਦਾ ਲੋ ਬ੍ਰੇਕ ਹੋਇਆ, ਮਤਲਬ ਕਿ ਤੀਸਰੀ ਕੈਂਡਲ ਅੱਜ ਦੇ ਦਿਨ ਦੀ, ਪੰਜ ਮਿੰਟ ਦੇ ਚਾਰਟ ਦੀ ਮੈਂ ਗੱਲ ਕਰ ਰਿਹਾ, ਤੀਸਰੀ ਕੈਂਡਲ ਨੇ ਜਦੋਂ ਹੀ ਲੋ ਬ੍ਰੇਕ ਕੀਤਾ ਪਹਿਲੀ ਕੈਂਡਲ ਦਾ, ਤਾਂ ਮੇਰੀ ਐਂਟਰੀ ਹੋ ਚੁੱਕੀ ਸੀ। ਤੇ ਮੇਰਾ ਜਿਹੜਾ Stop Loss ਸੀਗਾ ਉਹ ਉੱਪਰਲਾ ਫਸਟ ਕੈਂਡਲ ਦਾ ਹਾਈ ਇੱਕ ਮੈਂ Stop Loss ਲਗਾ ਕੇ ਚੱਲਿਆ ਸੀਗਾ।
ਤੇ ਉਸ ਤੋਂ ਬਾਅਦ ਮਾਰਕੀਟ ਨੇ ਇੱਕ ਉੱਪਰਲੀ ਸਾਈਡ ਨੂੰ ਮੂਵ ਵੀ ਦਿੱਤਾ, ਪਰ ਮੇਰੇ ਮਤਲਬ ਕਿ ਆਪਾਂ ਕਹਿ ਦਈਏ Stop Loss ਤੱਕ ਉਹ ਜਾ ਨਹੀਂ ਸਕੀ ਤੇ ਉੱਥੋਂ ਫਿਰ ਇੱਕ ਵਾਰੀ ਰਿਜੈਕਸ਼ਨ ਹੁੰਦੀ ਹੋਈ ਥੱਲੇ ਗਈ। ਤੇ ਦੂਜੀ ਚੀਜ਼ ਮੈਂ ਦੱਸਣੀ ਚਾਹੁੰਦਾ ਵੀ ਮੇਰਾ ਜਿਹੜਾ ਅੱਜ ਦਾ ਟ੍ਰੇਡ ਆ ਉਹ Option ਦੇ ਵਿੱਚ ਨਹੀਂ ਹੋਇਆ ਸੀ, ਮੇਰਾ ਅੱਜ ਦਾ ਟ੍ਰੇਡ ਫਿਊਚਰ ਦੇ ਵਿੱਚ ਹੋਇਆ। ਉਹਦੀ ਵੀ ਵਜ੍ਹਾ ਇਹ ਹੈ ਕਿਉਂਕਿ ਜਿਹੜਾ ਇੰਡੀਆ ਵਿਕਸ ਆ ਉਹ ਤੁਸੀਂ ਜਾਣਦੇ ਹੀ ਹੋ ਅੱਜ ਕੱਲ੍ਹ ਬਹੁਤ ਜ਼ਿਆਦਾ ਹਾਈ ਚੱਲ ਰਿਹਾ। ਜਦੋਂ ਇੰਡੀਆ ਵਿਕਸ ਹਾਈ ਚੱਲਦਾ ਹੈਗਾ ਤਾਂ ਮੇਰੇ ਅਕੋਰਡਿੰਗ ਜਿਹੜੇ ਆਪਸ਼ਨਸ ਆ ਉਹਦੇ ਪ੍ਰੀਮੀਅਮ ਇੰਨੀ ਤੇਜ਼ੀ ਨਾਲ ਗਲਦੇ ਨਹੀਂ ਹੈਗੇ, ਇੰਨੀ ਤੇਜ਼ੀ ਨਾਲ ਡਿਕੇ ਨਹੀਂ ਹੁੰਦੇ ਤੇ ਨਾ ਹੀ ਉਹ ਇੰਨੀ ਤੇਜ਼ੀ ਨਾਲ ਉੱਪਰ ਜਾਂਦੇ। ਉਹਦੇ 'ਚ ਮਤਲਬ ਕਿ ਵੋਲੈਟਿਲਿਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇੰਡੀਆ ਵਿਕਸ ਆ ਜਿਹੜਾ ਉਹ ਬੇਸਿਕਲੀ ਵੋਲੈਟਿਲਿਟੀ ਨੂੰ ਹੀ ਡਿਸਕ੍ਰਾਈਬ ਕਰਦਾ ਹੈਗਾ, ਤਾਂ ਵੋਲੈਟਿਲਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇੰਨੀ ਜ਼ਿਆਦਾ ਵੋਲੈਟਿਲਿਟੀ ਨੂੰ ਹੈਂਡਲ ਕਰਨਾ ਆਮ ਟ੍ਰੇਡਰ ਦੇ ਵੱਸ ਦੀ ਗੱਲ ਹੈ। ਤਾਂ ਇਸ ਕਰਕੇ ਮੈਂ ਅੱਜ ਦਾ ਜਿਹੜਾ ਟ੍ਰੇਡ ਆ ਉਹ ਮੈਂ ਫਿਊਚਰ ਦੇ ਵਿੱਚ ਕੀਤਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਫਿਊਚਰ ਦੇ ਵਿੱਚ ਵੀ ਮੇਰੀ ਸੇਮ ਐਂਟਰੀ ਬਣ ਰਹੀ ਹੈ ਤੇ ਉੱਥੇ ਹੀ ਮੇਰਾ Stop Loss ਚੱਲ ਰਿਹਾ ਸੀਗਾ। ਤੇ ਇਹ ਫਿਊਚਰ ਦਾ ਜਿਹੜਾ ਫਸਟ ਕੈਂਡਲ ਦੇ ਨੇੜੇ ਵੀ ਨਹੀਂ ਜਾ ਸਕਿਆ ਜੇ ਤੁਸੀਂ ਦੇਖੋ ਧਿਆਨ ਨਾਲ। ਤਾਂ ਉਸ ਤੋਂ ਬਾਅਦ ਕੰਟੀਨਿਊਸਲੀ ਮਾਰਕੀਟ ਥੱਲੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬੈਂਕ ਨਿਫਟੀ ਨੇ ਮੂਵ ਦਿੱਤਾ। ਹਾਲਾਂਕਿ ਮੈਂ ਸਾਰਾ ਮੂਵ ਤਾਂ ਨਹੀਂ ਕੈਪਚਰ ਕਰ ਸਕਿਆ ਕਿਉਂਕਿ ਮੈਂ ਇੱਕ ਜਦੋਂ ਵੱਡੀ ਕੈਂਡਲ ਬਣੀ ਆ ਉਸ ਤੋਂ ਬਾਅਦ ਇਹਨੇ ਇੱਕ ਸ਼ਾਰਪ ਗ੍ਰੀਨ ਕੈਂਡਲ ਵੀ ਉੱਪਰ ਨੂੰ ਜਾਣ ਲੱਗ ਗਈ ਸੀ, ਤਾਂ ਉੱਥੋਂ ਮੈਨੂੰ ਲੱਗਿਆ ਵੀ ਸ਼ਾਇਦ ਜਿਹੜੀ ਆ ਬੈਂਕ ਨਿਫਟੀ ਉਹ ਰਿਵਰਸ ਹੋ ਸਕਦੀ ਹੈ। ਉਹਦੀ ਵਜ੍ਹਾ ਨਿਫਟੀ ਸੀ ਕਿਉਂਕਿ ਨਿਫਟੀ ਆਪਦੇ ਆਪ ਨੂੰ ਹੋਲਡ ਕਰ ਰਹੀ ਹੈ। ਜਿਵੇਂ ਕਿ ਮੈਂ ਦੱਸਿਆ ਵੀ ਨਿਫਟੀ ਸਾਈਡਵੇ ਸੀਗੀ ਤਾਂ ਨਿਫਟੀ ਆਪਦੇ ਆਪ ਨੂੰ ਹੋਲਡ ਕਰ ਰਹੀ ਸੀ। ਉੱਥੋਂ ਮੈਨੂੰ ਲੱਗਦਾ ਸੀ ਕਿ ਸ਼ਾਇਦ ਨਿਫਟੀ ਹੈ ਜਿਹੜੀ ਬੈਂਕ ਨਿਫਟੀ ਨੂੰ ਡਰਾ ਨਾ ਕਰ ਲਵੇ ਉੱਪਰ ਨੂੰ, ਤੇ ਇਸ ਕਰਕੇ ਮੈਂ ਇਹਨੂੰ ਐਗਜ਼ਿਟ ਕਰ ਦਿੱਤਾ। ਤੇ ਮੇਰਾ ਜਿਹੜਾ ਅੱਜ ਦਾ Profit ਆ ਉਹ ਤੁਸੀਂ ਦੇਖ ਸਕਦੇ ਹੋ। ਜੇਕਰ ਮੈਂ ਤੁਹਾਨੂੰ ਪੋਜੀਸ਼ਨਸ ਦੇ ਵਿੱਚ ਦਿਖਾਵਾਂ, ਅੱਜ ਦਾ ਜਿਹੜਾ Profit ਆ ਉਹ ਆਪਣਾ ਚੁਰਾਸੀ ਸੌ ਦੇ ਨੇੜੇ ਤੇੜੇ ਹੋਇਆ, ਚੁਰਾਸੀ ਸੌ ਅਠਾਰਾਂ ਰੁਪਏ ਜੇਕਰ ਮੈਂ ਐਗਜ਼ੈਕਟਲੀ ਤੁਹਾਨੂੰ ਦੱਸਾਂ ਤਾਂ ਆਪਣਾ ਅੱਜ ਦਾ ਜਿਹੜਾ Profit ਆ ਉਹ ਚੁਰਾਸੀ ਸੌ ਅਠਾਰਾਂ ਰੁਪਏ ਰਿਹਾ। ਤਾਂ ਬਹੁਤ ਹੀ ਵਧੀਆ ਆਪਣਾ ਦਿਨ ਰਿਹਾ ਹੈਗਾ। ਤਾਂ ਹੁਣ ਕੱਲ੍ਹ ਦੀ ਜਿਹੜੀ ਮਾਰਕੀਟ ਦੇ ਵਿੱਚ ਛੁੱਟੀ ਹੈ ਤਾਂ ਕੱਲ੍ਹ ਨੂੰ ਆਪਣਾ ਕੋਈ ਟ੍ਰੇਡ ਨਹੀਂ ਹੋਏਗਾ। ਅੱਗੇ ਤੋਂ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੀਆਂ ਵੀਡੀਓਜ਼ ਨੂੰ ਵੀ ਲਾਈਕ ਤੇ ਸ਼ੇਅਰ ਕਰਿਆ ਕਰੋ। ਸਤਿ ਸ਼੍ਰੀ ਅਕਾਲ, thank.